ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਸੀਜ਼ਨ 'ਚ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਮੌਨਸੂਨ ਸੀਜ਼ਨ ਦੌਰਾਨ ਹਿਮਾਚਲ 'ਚ ਕੀ ਹਾਲਾਤ ਬਣੇ, ਇਸ ਦੀਆਂ ਤਸਵੀਰਾਂ ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਬੱਦਲ ਫਟਣ, ਹੜ੍ਹ ਜਾਂ ਫਿਰ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਸ ਕਾਰਨ ਹਿਮਾਚਲ 'ਚ ਹੁਣ ਤੱਕ ਜਾਨੀ ਮਾਲੀ ਨੁਕਸਾਨ ਬਹੁਤ ਹੋ ਚੁੱਕਾ ਹੈ ਤੇ ਇਸ ਨੁਕਸਾਨ ਦੀ ਭਰਪਾਈ ਕਰਨ ਦਾ ਹੁਣ ਸਮਾਂ ਵੀ ਆ ਗਿਆ। ਲੋਕ ਪਰੇਸ਼ਾਨ ਨੇ, ਪਰ ਇਹਨਾਂ ਲੋਕਾਂ ਦੀ ਮਦਦ ਦੇ ਲਈ ਬਾਲੀਵੁੱਡ ਅਦਾਕਾਰਾ ਪ੍ਰੀਤੀ ਜ਼ਿੰਟਾ ਦੇ ਵੱਲੋਂ ਹੱਥ ਵਧਾਇਆ ਗਿਆ। ਜੀ ਹਾਂ, ਉਸਨੇ ਮਦਦ ਦਾ ਹੱਥ ਵਧਾਇਆ ਹੈ ਤੇ 30 ਲੱਖ ਰੁਪਏ ਦਾਨ ਕੀਤੇ ਨੇ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਪ੍ਰੀਤੀ ਜ਼ਿੰਟਾ ਦੇ ਵੱਲੋਂ ਲੱਖਾਂ ਰੁਪਏ ਦਾ ਦਾਨ ਕੀਤਾ ਗਿਆ ਸੀ। ਆਈਪੀਐਲ ਦੀ ਟੀਮ ਕਿੰਗਜ਼ 11 ਦੀ ਪ੍ਰੀਤੀ ਜ਼ਿੰਟਾ ਮਾਲਕਿਨ ਹੈ ਤੇ ਪੰਜਾਬ ਦੀ ਮਦਦ ਦੇ ਲਈ ਉਹ ਅੱਗੇ ਆਈ, ਉਹਨਾਂ ਦੀ ਟੀਮ ਅੱਗੇ ਆਈ ਤੇ ਹੁਣ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਜਦ ਲੋਕਾਂ ਨੂੰ ਮਦਦ ਦੀ ਲੋੜ ਹੈ, ਉੱਥੋਂ ਦੀ ਸਰਕਾਰ ਨੂੰ ਵੀ ਮਦਦ ਦੀ ਲੋੜ ਹੈ ਤੇ ਪ੍ਰੀਤੀ ਜ਼ਿੰਟਾ ਨੇ ਮਦਦ ਦੇ ਲਈ ਆਪਣਾ ਹੱਥ ਅੱਗੇ ਵਧਾਇਆ ਤੇ 30 ਲੱਖ ਰੁਪਇਆ ਦਾਨ ਕੀਤਾ, ਜਿਸ ਨੂੰ ਲੈ ਕੇ ਉਹਨਾਂ ਦਾ ਧੰਨਵਾਦ ਲੋਕਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਤੇ ਸਰਕਾਰ ਦੇ ਵੱਲੋਂ ਵੀ। ਇਹ ਮਦਦ ਦਾ ਹੱਥ ਪ੍ਰੀਤੀ ਜ਼ਿੰਟਾ ਨੇ ਵਧਾਇਆ। ਹਿਮਾਚਲ ਦੀ ਹੀ ਉਹ ਵਸਨੀਕ ਹੈ, ਹਿਮਾਚਲ ਦੀ ਧੀ ਪ੍ਰੀਤੀ ਜ਼ਿੰਟਾ, ਜੋ ਹੁਣ ਰਹਿੰਦੀ ਵਿਦੇਸ਼ ਦੇ ਵਿੱਚ ਹੈ ਪਰ ਜੰਮਪਲ ਹਿਮਾਚਲ ਪ੍ਰਦੇਸ਼ ਦੀ ਹੈ ਤੇ ਅੱਜ ਉਸਨੇ ਆਪਣੇ ਸੂਬੇ ਦੇ ਲਈ, ਆਪਣੇ ਰਾਜ ਦੇ ਲਈ ਹੱਥ ਮਦਦ ਦਾ ਵਧਾਇਆ ਹੈ ਤੇ 30 ਲੱਖ ਰੁਪਏ ਦਾ ਦਾਨ ਕੀਤਾ ਹੈ।